ਮੈਨੂੰ ਪੜ੍ਹਾਈ ਦਾ ਬੜਾ ਸ਼ੌਂਕ ਸੀ। ਘਰਦਿਆਂ ਨੇ ਮੈਨੂੰ ਸਕੂਲ ਤੋਂ ਬਾਅਦ ਸ਼ਹਿਰ ਵਿੱਚ ਕਾਲਜ 'ਚ ਦਾਖਲ ਕਰਵਾ ਦਿੱਤਾ। ਅਸੀਂ ਤਿੰਨ ਭੈਣ ਭਰਾ ਸੀ, ਤਿੰਨਾਂ ਵਿੱਚੋਂ ਮੈਂ ਹੀ ਇੱਕ ਪੜ੍ਹਨ ਵਾਲੀ ਸੀ। ਮੇਰਾ ਭਰਾ ਤੇ ਮੇਰੀ ਭੈਣ ਤਾਂ ਬੜੇ ਨਲਾਇਕ ਸੀ, ਉਹ ਮੇਰੇ ਨਾਲੋਂ ਛੋਟੇ ਸੀ। ਮੈਨੂੰ ਹਮੇਸ਼ਾ ਜ਼ਿੰਦਗੀ ਵਿੱਚ ਇਹ ਰਹਿੰਦਾ ਸੀ ਕਿ ਮੈਂ ਕੁਝ ਨਾ ਕੁਝ ਬਣ ਕੇ ਹੀ ਰਹੂੰਗੀ। ਇਸ ਕਰਕੇ ਘਰਦਿਆਂ ਨੇ ਕਦੇ ਵੀ ਖਰਚੇ ਦੀ ਪਰਵਾਹ ਨਾ ਕੀਤੀ। ਮੈਨੂੰ ਵਧੀਆ ਕਾਲਜ 'ਚ ਦਾਖਲ ਕਰਵਾ ਦਿੱਤਾ। ਡੈਡੀ ਤਾਂ ਮੈਨੂੰ ਕਹਿੰਦੇ ਸੀ ਕਿ ਜਿੰਨਾ ਮਰਜ਼ੀ ਪੜ੍ਹ ਲਾ, ਅਸੀਂ ਤੇਰੇ 'ਤੇ ਵਾਧੂ ਖਰਚਾ ਕਰ ਦੇਵਾਂਗੇ। ਮੈਂ ਜ਼ਿੰਦਗੀ ਵਿੱਚ ਕੁਝ ਨਾ ਕੁਝ ਬਣਨਾ ਚਾਹੁੰਦੀ ਸੀ। ਜਦੋਂ ਮੈਂ ਸ਼ਹਿਰ ਵਾਲੇ ਕਾਲਜ ਵਿੱਚ ਗਈ, ਉੱਥੇ ਮੈਨੂੰ ਬੜੇ ਤਰ੍ਹਾਂ ਦੀਆਂ ਕੁੜੀਆਂ ਮੁੰਡੇ ਮਿਲੇ। ਮੈਂ ਕੋਐਡ ਕਾਲਜ ਵਿੱਚ ਪੜ੍ਹਦੀ ਸੀ। ਉੱਥੇ ਕੁੜੀਆਂ ਬੜਾ ਫੈਸ਼ਨ ਕਰਦੀਆਂ ਸੀ ਤੇ ਮੈਂ ਬੜੇ ਸਿੰਪਲ ਜਿਹੇ ਸੂਟ ਪਾ ਕੇ ਜਾਂਦੀ ਸੀ। ਮੈਂ ਘਰ ਆ ਕੇ ਮੰਮੀ ਨੂੰ ਕਿਹਾ ਕਿ ਮੰਮੀ, ਮੈਨੂੰ ਵੀ ਸੋਹਣੇ ਸੋਹਣੇ ਸੂਟ ਸਿਲਾਈ ਕਰਵਾ ਕੇ ਦੇਵੋ, ਕਿਉਂਕਿ ਉੱਥੇ ਸਾਰੀਆਂ ਕੁੜੀਆਂ ਬੜਾ ਬਣ ਬਣ ਕੇ ਆਉਂਦੀਆਂ ਨੇ, ਸਾਰੀਆਂ ਦੇ ਕੱਪੜੇ ਬੜੇ ਸੋਹਣੇ ਪਾਏ ਹੁੰਦੇ ਆ ਤੇ ਮੇਰੇ ਸੂਟ ਬੜੇ ਸਿੰਪਲ ਜਿਹੇ ਲੱਗਦੇ ਆ। ਮੰਮੀ ਕਹਿਣ ਲੱਗੀ, ਪੁੱਤ, ਕੁੜੀਆਂ ਜ਼ਿਆਦਾ ਟੌਰ ਨਹੀਂ ਕੱਢਦੀਆਂ ਹੁੰਦੀਆਂ, ਤੂੰ ਐਵੇਂ ਨਾ ਕਿਸੇ ਦੀ ਰੀਸ ਕਰਿਆ ਕਰ, ਤੂੰ ਬਸ ਪੜ੍ਹਾਈ ਵਿੱਚ ਧਿਆਨ ਦਿਆ ਕਰ। ਮੈਂ ਮੰਮੀ ਨੂੰ ਬੜਾ ਸਮਝਾ ਰਹੀ ਸੀ ਕਿ ਮੰਮੀ, ਹੁਣ ਜ਼ਮਾਨਾ ਹੀ ਇੱਦਾਂ ਦਾ ਆ, ਮੈਂ ਉੱਥੇ ਇਕੱਲੀ ਬੁਰੀ ਲੱਗਦੀ ਹਾਂ ਫਿਰ ਇੱਦਾਂ ਦੇ ਕੱਪੜੇ ਪਾ ਕੇ। ਸਾਡੀਆਂ ਗੱਲਾਂ ਸੁਣ ਕੇ ਡੈਡੀ ਅੰਦਰੋਂ ਨਿਕਲ ਆਏ। ਡੈਡੀ ਸਾਨੂੰ ਪੁੱਛਣ ਲੱਗੇ ਕਿ ਕੀ ਗੱਲ ਹੋ ਗਈ। ਮੰਮੀ ਕਹਿਣ ਲੱਗੀ ਕਿ ਕੁਝ ਨਹੀਂ, ਕੁੜੀ ਨਵੇਂ ਸੂਟ ਮੰਗਦੀ ਆ। ਡੈਡੀ ਕਹਿਣ ਲੱਗਿਆ, ਫਿਰ ਨਵੇਂ ਸੂਟ ਇਹਨੂੰ ਲਿਆ ਕੇ ਦੇ, ਇਹ 'ਚ ਕਿਹੜੀ ਰੌਲਾ ਪਾਉਣ ਵਾਲੀ ਗੱਲ ਆ। ਮੰਮੀ ਕਹਿਣ ਲੱਗੀ ਕਿ ਪਹਿਲਾਂ ਵਾਲੇ ਸੂਟ ਜਦੋਂ ਫਟ ਗਏ ਉਦੋਂ ਲਿਆ ਦੇਵਾਂਗੇ। ਡੈਡੀ ਕਹਿਣ ਲੱਗੇ, ਚੱਲ ਕੋਈ ਨਾ ਪੁੱਤ, ਮੈਂ ਤੈਨੂੰ ਲਿਆ ਕੇ ਦਊਂਗਾ, ਤੇਰੀ ਮਾਂ ਤਾਂ ਕੰਜੂਸ ਬੜੀ ਆ, ਇਹਨੇ ਤੈਨੂੰ ਕਿੱਥੇ ਲਿਆ ਕੇ ਦੇਣੇ ਆ, ਤੂੰ ਮੇਰੇ ਨਾਲ ਚੱਲੀਂ, ਕੱਲ੍ਹ ਨੂੰ ਛੁੱਟੀ ਕਰ ਲੈ, ਆਪਾਂ ਦੋਵੇਂ ਸ਼ਹਿਰ ਚੱਲਾਂਗੇ। ਡੈਡੀ ਦੀ ਗੱਲ ਸੁਣ ਕੇ ਮੈਂ ਖੁਸ਼ ਹੋ ਗਈ। ਮੰਮੀ ਡੈਡੀ ਨੂੰ ਕਹਿਣ ਲੱਗੀ, ਤੂੰ ਹੀ ਬੱਚਿਆਂ ਨੂੰ ਚਮਲਾ ਲੈਨਾ ਆ। ਡੈਡੀ ਕਹਿਣ ਲੱਗੇ, ਕੋਈ ਨਾ, ਕੁੜੀਆਂ ਨੇ ਸ਼ੌਂਕ ਆਪਣੇ ਪੇਕੇ ਘਰ ਹੀ ਪੂਰੇ ਕਰਨੇ ਹੁੰਦੇ ਆ, ਨਾਲੇ ਸੂਟਾਂ ਦੀ ਕਿੰਨੀ ਕੁ ਵੱਡੀ ਗੱਲ ਆ, ਵਿਚਾਰੀ ਦੋ ਚਾਰ ਸੂਟ ਲੈ ਲੂਗੀ ਤਾਂ ਕੁਝ ਨਹੀਂ ਹੁੰਦਾ। ਅਗਲੇ ਦਿਨ ਮੈਂ ਤੇ ਡੈਡੀ ਸ਼ਹਿਰ ਚਲੇ ਗਏ। ਡੈਡੀ ਨੇ ਮੈਨੂੰ ਬੜੇ ਸੋਹਣੇ ਸੋਹਣੇ ਸੂਟ ਦਵਾਏ। ਡੈਡੀ ਕਹਿਣ ਲੱਗੇ ਕਿ ਜਿਹੜਾ ਤੇਰਾ ਜੀਅ ਕਰਦਾ ਉਹ ਸੂਟ ਲੈ ਲਾ। ਮੈਂ ਵੀ ਡੈਡੀ ਦਾ ਜ਼ਿਆਦਾ ਖਰਚਾ ਨਾ ਕਰਾਇਆ, ਮੈਂ ਜ਼ਿਆਦਾ ਮਹਿੰਗੇ ਸੂਟ ਨਹੀਂ ਲਏ, ਮੈਂ ਸੂਟ ਵੀ ਲੈ ਲਏ ਤੇ ਡੈਡੀ ਦਾ ਵੀ ਮਾਣ ਰੱਖ ਦਿੱਤਾ। ਜਦੋਂ ਅਸੀਂ ਸੂਟ ਲੈ ਕੇ ਘਰ ਆਏ ਤਾਂ ਮੰਮੀ ਕਹਿਣ ਲੱਗੀ, ਮੇਰੀ ਧੀ ਬੜੀ ਸਿਆਣੀ ਜੋ ਕਿ ਜ਼ਿਆਦਾ ਮਹਿੰਗੇ ਸੂਟ ਨਹੀਂ ਲੈ ਕੇ ਆਈ। ਮੈਂ ਕਿਹਾ, ਮੰਮੀ, ਮੈਨੂੰ ਆਪਣੇ ਘਰ ਦੇ ਹਾਲਾਤਾਂ ਦਾ ਪਹਿਲਾਂ ਹੀ ਪਤਾ ਆ, ਇਸ ਕਰਕੇ ਮੈਂ ਜ਼ਿਆਦਾ ਡੈਡੀ ਦੇ ਪੈਸੇ ਨਹੀਂ ਲਗਵਾਏ। ਮੰਮੀ ਇੰਨੀ ਗੱਲ ਸੁਣ ਕੇ ਖੁਸ਼ ਹੋ ਗਈ। ਡੈਡੀ ਕਹਿਣ ਲੱਗੇ, ਤੂੰ ਤਾਂ ਐਵੇਂ ਜਵਾਕਾਂ ਦੇ ਪਿੱਛੇ ਪੈ ਜਾਂਦੀ ਆ, ਵੇਖ ਲਾ ਮੇਰੀ ਧੀ ਕਿੰਨੀ ਸਿਆਣੀ ਆ। ਡੈਡੀ ਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ। ਡੈਡੀ ਦੀਆਂ ਅੱਖਾਂ ਵੀ ਨਮ ਹੋ ਗਈਆਂ। ਡੈਡੀ ਸਾਨੂੰ ਦੋਨਾਂ ਭੈਣਾਂ ਨੂੰ ਮੇਰੇ ਭਰਾ ਨਾਲੋਂ ਵੱਧ ਪਿਆਰ ਕਰਦੇ ਸੀ। ਮੇਰੇ ਨਾਲ ਤਾਂ ਡੈਡੀ ਕੁਝ ਜ਼ਿਆਦਾ ਹੀ ਪਿਆਰ ਕਰਦੇ ਸੀ। ਅਗਲੇ ਦਿਨ ਹੀ ਮੈਂ ਸੂਟ ਸਿਲਾਈ ਕਰਨ ਆਂਟੀ ਨੂੰ ਦੇ ਆਈ ਸੀ ਤੇ ਮੈਂ ਆਂਟੀ ਨੂੰ ਕਹਿ ਆਈ ਸੀ ਕਿ ਮੇਰਾ ਇੱਕ ਸੂਟ ਤਾਂ ਪਹਿਲਾਂ ਹੀ ਸਿਲਾਈ ਕਰ ਦਿਓ।
ਆਂਟੀ ਕਹਿਣ ਲੱਗੀ, ਤੂੰ ਗੱਲ ਨਾ ਕਰ, ਮੈਂ ਕੱਲ੍ਹ ਨੂੰ ਹੀ ਤੇਰਾ ਇੱਕ ਸੂਟ ਸਿਲਾਈ ਕਰਕੇ ਦੇ ਦੂੰਗੀ, ਬਾਕੀ ਬਾਅਦ ਵਿੱਚ ਦੇ ਦੂੰਗੀ। ਅਗਲੇ ਦਿਨ ਮੈਨੂੰ ਆਂਟੀ ਨੇ ਸੂਟ ਸਿਲਾਈ ਕਰਕੇ ਦੇ ਵੀ ਦਿੱਤਾ ਸੀ। ਮੈਂ ਨਵਾਂ ਸੂਟ ਪਾ ਕੇ ਜਦੋਂ ਕਾਲਜ ਗਈ ਤਾਂ ਉੱਥੋਂ ਦੀਆਂ ਕੁੜੀਆਂ ਮੈਨੂੰ ਪੁੱਛ ਰਹੀਆਂ ਸੀ ਕਿ ਸੂਟ ਬੜਾ ਸੋਹਣਾ, ਕਿੱਥੋਂ ਲੈ ਕੇ ਆਂਦਾ? ਮੈਨੂੰ ਤਾਂ ਲੱਗਦਾ ਸੀ ਮੇਰਾ ਸੂਟ ਸਸਤਾ ਆ, ਇਹ ਕਿਸੇ ਨੇ ਪਸੰਦ ਨਹੀਂ ਕਰਨਾ, ਪਰ ਉੱਥੇ ਤਾਂ ਕੁੜੀਆਂ ਨੇ ਮੇਰੇ ਸੂਟ ਨੂੰ ਬੜਾ ਪਸੰਦ ਕੀਤਾ। ਕਾਲਜ ਵਿੱਚ ਮੇਰੀਆਂ ਕਾਫੀ ਸਹੇਲੀਆਂ ਬਣ ਗਈਆਂ ਸੀ। ਮੇਰੇ ਪਿੰਡ ਦੀ ਕੋਈ ਕੁੜੀ ਨਹੀਂ ਸੀ, ਪਰ ਉੱਥੋਂ ਨੇੜੇ ਤੇੜੇ ਦੇ ਪਿੰਡਾਂ ਦੀਆਂ ਕੁੜੀਆਂ ਕਾਫੀ ਮੇਰੀਆਂ ਸਹੇਲੀਆਂ ਬਣ ਗਈਆਂ ਸੀ, ਕਿਉਂਕਿ ਮੈਂ ਪੜ੍ਹਾਈ ਵਿੱਚ ਹੁਸ਼ਿਆਰ ਸੀ। ਸਾਰੀਆਂ ਮੇਰੇ ਕੋਲੋਂ ਹੈਲਪ, ਨੋਟਸ ਵਗੈਰਾ ਲੈ ਲੈਂਦੀਆਂ ਸੀ। ਕਾਲਜ ਵਿੱਚ ਪੜ੍ਹਦੇ ਪੜ੍ਹਦੇ ਮੈਂ ਇੱਕ ਮੁੰਡੇ ਵੱਲ ਵੇਖਦੀ ਰਹਿੰਦੀ ਸੀ। ਉਹ ਮੁੰਡਾ ਮੇਰੀ ਕਲਾਸ ਵਿੱਚ ਹੀ ਪੜ੍ਹਦਾ ਸੀ ਤੇ ਮੈਨੂੰ ਬੜਾ ਸੋਹਣਾ ਲੱਗਦਾ ਸੀ। ਉਹ ਮੁੰਡੇ ਨੇ ਕਦੇ ਮੇਰੇ ਵੱਲ ਨਹੀਂ ਵੇਖਿਆ ਸੀ, ਪਰ ਮੈਂ ਉਹਦੇ ਵੱਲ ਵੇਖਦੀ ਰਹਿੰਦੀ ਸੀ। ਪਰ ਮੈਂ ਕਿਸੇ ਨੂੰ ਕਦੇ ਇਹ ਗੱਲ ਨਹੀਂ ਦੱਸੀ ਸੀ, ਕਿਉਂਕਿ ਮੈਂ ਇਹੋ ਜਿਹੀਆਂ ਗੱਲਾਂ ਤੋਂ ਬੜਾ ਡਰਦੀ ਸੀ। ਮੈਂ ਕਦੇ ਕਿਸੇ ਮੁੰਡੇ ਨੂੰ ਨੋਟ ਨਹੀਂ ਕੀਤਾ ਸੀ, ਪਰ ਉਹ ਮੁੰਡੇ ਨੇ ਮੈਨੂੰ ਪਤਾ ਨਹੀਂ ਕੀ ਕਰ ਦਿੱਤਾ ਸੀ। ਮੈਂ ਉਹਦੇ ਵੱਲ ਬੜਾ ਵੇਖਦੀ ਰਹਿੰਦੀ ਸੀ, ਪਰ ਮੈਂ ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸ ਨਾ ਸਕੀ। ਇੱਕ ਦਿਨ ਮੇਰੀ ਸਹੇਲੀ ਨੇ ਇਹ ਗੱਲ ਨੋਟ ਕਰ ਲਈ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਗੈਵੀ ਵੱਲ ਬੜਾ ਵੇਖਦੀ ਆ। ਜਦੋਂ ਉਹਨੇ ਉਹਦਾ ਨਾਮ ਲਿਆ ਤਾਂ ਮੈਂ ਹੈਰਾਨ ਜਿਹੀ ਰਹਿ ਗਈ। ਮੈਂ ਕਿਹਾ, ਤੈਨੂੰ ਕਿਵੇਂ ਪਤਾ ਲੱਗਾ? ਉਹ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਹੀ ਰਹਿੰਦੀ ਆ, ਮੈਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਆ। ਮੈਂ ਤੈਨੂੰ ਕਾਫੀ ਦਿਨਾਂ ਤੋਂ ਨੋਟ ਕਰ ਰਹੀ ਸੀ, ਤੂੰ ਉਹਦੇ ਵੱਲ ਹੀ ਵੇਖਦੀ ਰਹਿੰਦੀ ਆ, ਤੈਨੂੰ ਉਹ ਪਸੰਦ ਆ? ਮੈਂ ਕਿਹਾ ਹਾਂ। ਉਹ ਕਹਿਣ ਲੱਗੀ, ਮੁੰਡਾ ਹੈ ਹੀ ਇੰਨਾ ਸੋਹਣਾ ਆ, ਉਹਦੇ ਤੇ ਤਾਂ ਸਾਰੇ ਕਾਲਜ ਦੀਆਂ ਕੁੜੀਆਂ ਮਰਦੀਆਂ ਨੇ, ਪਰ ਕੋਈ ਕੁੜੀ ਉਹਨੂੰ ਕਹਿ ਨਹੀਂ ਸਕਦੀ, ਕਿਉਂਕਿ ਹਰ ਇੱਕ ਉਹਦੇ ਕੋਲੋਂ ਡਰਦੀ ਆ। ਖਾਸ ਕਰਕੇ ਪਿੰਡਾਂ ਵਾਲੀਆਂ ਤਾਂ ਉਹਨੂੰ ਬੜਾ ਪਸੰਦ ਕਰਦੀਆਂ ਨੇ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਨੂੰ ਤਾਂ ਲੱਗਿਆ ਸੀ ਮੈਂ ਹੀ ਉਹਦੇ ਵੱਲ ਵੇਖਦੀ ਆਂ। ਇੱਕ ਮਨ ਵਿੱਚ ਤਕਲੀਫ ਜਿਹੀ ਹੋਈ ਕਿ ਉਹਦੇ ਵੱਲ ਕੋਈ ਹੋਰ ਕੁੜੀ ਨਾ ਵੇਖੇ। ਪਤਾ ਨਹੀਂ ਕਿਉਂ ਮੈਂ ਉਹਦੇ ਤੇ ਇੰਨਾ ਆਪਣਾ ਹੱਕ ਜਿਹਾ ਕਿ ਜਤਾਉਣ ਲੱਗੀ। ਉਹ ਕੁੜੀ ਮੈਨੂੰ ਕਹਿਣ ਲੱਗੀ, ਜੇ ਤੂੰ ਕਹੇ ਤਾਂ ਮੈਂ ਉਹਦੇ ਨਾਲ ਤੇਰੇ ਬਾਰੇ ਗੱਲ ਕਰਾਂ। ਮੈਂ ਕਿਹਾ, ਤੂੰ ਉਹਨੂੰ ਬੁਲਾ ਲੈਂਦੀ ਆ? ਉਹ ਕਹਿਣ ਲੱਗੀ, ਹਾਂ, ਉਹ ਮੇਰੇ ਪਿੰਡ ਦਾ ਹੀ ਮੁੰਡਾ ਆ। ਮੈਂ ਉਹਨੂੰ ਕਿਹਾ, ਨਹੀਂ ਨਹੀਂ, ਤੂੰ ਉਹਦੇ ਕੋਲ ਕੋਈ ਗੱਲ ਨਾ ਕਰੀਂ, ਮੈਨੂੰ ਸੰਗ ਲੱਗਦੀ ਆ, ਉਹ ਮੇਰੇ ਬਾਰੇ ਕੀ ਸੋਚੂਗਾ, ਨਾਲੇ ਮੈਂ ਇੰਨੀ ਸੋਹਣੀ ਵੀ ਨਹੀਂ ਆ, ਮੇਰੇ ਨਾਲ ਕਿੱਥੇ ਉਹ ਗੱਲ ਕਰ ਲੂਗਾ। ਉਹ ਕਹਿਣ ਲੱਗੀ, ਲੈ ਗੱਲ ਕਰਨ ਨੂੰ ਕੀ ਆ, ਤੂੰ ਇੰਨੀ ਮਾੜੀ ਵੀ ਨਹੀਂ ਆ, ਇੰਨੀ ਗੋਰੀ ਚਿੱਟੀ ਆ, ਮੇਰੇ ਨਾਲੋਂ ਤਾਂ ਜ਼ਿਆਦਾ ਹੀ ਸੋਹਣੀ ਆ। ਇਸ ਤਰ੍ਹਾਂ ਮੇਰੇ ਨਾਲ ਗੱਲਾਂ ਕਰ ਰਹੀ ਸੀ, ਪਰ ਮੈਂ ਉਸ ਕੁੜੀ ਨੂੰ ਮਨ੍ਹਾ ਕਰ ਦਿੱਤਾ ਕਿ ਮੇਰੇ ਬਾਰੇ ਉਹ ਗੈਵੀ ਨਾਲ ਕੋਈ ਗੱਲ ਨਾ ਕਰੇ। ਇੱਕ ਦਿਨ ਕਲਾਸ ਵਿੱਚ ਗੈਵੀ ਬੈਠਾ ਸੀ ਤੇ ਮੈਂ ਉਹਦੇ ਵੱਲ ਵੇਖ ਰਹੀ ਸੀ। ਗੈਵੀ ਅਚਾਨਕ ਹੀ ਮੇਰੇ ਵੱਲ ਵੇਖਣ ਲੱਗਾ। ਮੈਂ ਆਪਣਾ ਮੂੰਹ ਸਾਈਡ ਤੇ ਕਰ ਲਿਆ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਨੂੰ ਲੱਗਾ ਕਿ ਕਿਤੇ ਉਹ ਮੈਨੂੰ ਪੁੱਛ ਨਾ ਲਵੇ ਕਿ ਤੂੰ ਮੇਰੇ ਵੱਲ ਕਿਉਂ ਵੇਖਦੀ ਰਹਿੰਦੀ ਆ। ਮੈਂ ਆਪਣਾ ਮੂੰਹ ਦੂਜੇ ਪਾਸੇ ਹੀ ਰੱਖਿਆ। ਕਾਫੀ ਟਾਈਮ ਬਾਅਦ ਜਦੋਂ ਮੈਂ ਵੇਖਿਆ ਤਾਂ ਉਹ ਕਲਾਸ ਵਿੱਚ ਹੈ ਹੀ ਨਹੀਂ ਸੀ। ਫਿਰ ਅਸੀਂ, ਮੈਂ ਤੇ ਮੇਰੀ ਸਹੇਲੀ ਦੋਵੇਂ ਜਣੀਆਂ ਕੰਟੀਨ ਵਿੱਚ ਕੁਝ ਖਾਣ ਪੀਣ ਚਲੀਆਂ ਗਈਆਂ।
ਅਜੇ ਅਸੀਂ ਖਾਣ ਪੀਣ ਦਾ ਸਮਾਨ ਮੰਗਵਾਇਆ ਹੀ ਸੀ, ਜਦੋਂ ਮੈਂ ਖਾਣ ਲੱਗੀ ਤਾਂ ਇੱਕਦਮ ਗੈਵੀ ਮੇਰੇ ਸਾਹਮਣੇ ਕੁਰਸੀ ਤੇ ਆ ਕੇ ਬੈਠ ਗਿਆ। ਉਹਨੂੰ ਵੇਖ ਕੇ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ, ਕਿਉਂਕਿ ਇੰਨਾ ਨੇੜੇ ਹੋ ਕੇ ਕਦੇ ਮੈਂ ਉਹਨੂੰ ਪਹਿਲਾਂ ਨਹੀਂ ਵੇਖਿਆ ਸੀ। ਮੈਂ ਉਹਨੂੰ ਹਮੇਸ਼ਾ ਦੂਰੋਂ-ਦੂਰੋਂ ਵੇਖਦੀ ਰਹਿੰਦੀ ਸੀ। ਜਦੋਂ ਉਹ ਮੇਰੇ ਸਾਹਮਣੇ ਬੈਠਾ ਸੀ ਤਾਂ ਮੇਰੀਆਂ ਧੜਕਣਾਂ ਤੇਜ਼ ਹੋ ਗਈਆਂ ਤੇ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਮੈਨੂੰ ਲੱਗਦਾ ਸੀ ਕਿ ਹੁਣ ਉਹ ਮੈਨੂੰ ਜ਼ਰੂਰ ਇਹ ਗੱਲ ਪੁੱਛੂਗਾ ਕਿ ਤੂੰ ਮੇਰੇ ਵੱਲ ਕਿਉਂ ਵੇਖਦੀ ਰਹਿੰਦੀ ਆ। ਸ਼ਾਇਦ ਮੇਰਾ ਉਹਨੂੰ ਆਪਣੇ ਵੱਲ ਵੇਖਣਾ ਚੰਗਾ ਨਹੀਂ ਲੱਗਦਾ ਹੋਣਾ। ਉਹ ਮੈਨੂੰ ਕਹਿਣ ਲੱਗਿਆ ਹੈਲੋ। ਮੈਂ ਕਾਫੀ ਟਾਈਮ ਬਾਅਦ ਉਹਦੇ ਹੈਲੋ ਦਾ ਜਵਾਬ ਦਿੱਤਾ ਤੇ ਮੈਂ ਕਿਹਾ ਤੁਹਾਨੂੰ ਕੋਈ ਕੰਮ ਸੀ? ਉਹ ਕਹਿਣ ਲੱਗਿਆ ਹਾਂਜੀ, ਕੰਮ ਤਾਂ ਬੜਾ ਵੱਡਾ ਸੀ, ਜੇ ਤੁਸੀਂ ਕਰ ਦਿਓ ਤਾਂ ਬੜੀ ਮਿਹਰਬਾਨੀ ਹੋਵੇਗੀ। ਮੈਂ ਕਿਹਾ ਹਾਂਜੀ, ਦੱਸੋ ਕੀ ਕੰਮ ਸੀ? ਉਹ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਤੁਹਾਡੇ ਨੋਟਸ ਚਾਹੀਦੇ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਲੈ ਲਿਓ, ਇਹ 'ਚ ਕਿਹੜੀ ਵੱਡੀ ਗੱਲ ਆ। ਮੈਂ ਬਸ ਇੰਨੀ ਕੁ ਗੱਲ ਕੀਤੀ ਤੇ ਅੱਗੇ ਉਹ ਮੈਨੂੰ ਕਹਿਣ ਲੱਗਾ ਤੁਸੀਂ ਚਾਹ ਜਾਂ ਕੌਫੀ ਲਓਗੇ? ਮੈਂ ਕਿਹਾ ਨਹੀਂ ਨਹੀਂ, ਅਸੀਂ ਮੰਗਵਾ ਲਈ ਆ। ਮੇਰੀ ਸਹੇਲੀ ਮੇਰੇ ਵੱਲ ਵੇਖ ਰਹੀ ਸੀ। ਉਹ ਕਹਿਣ ਲੱਗਿਆ ਫਿਰ ਤੁਸੀਂ ਮੇਰਾ ਨਾਮ ਤਾਂ ਲਿਆ ਹੀ ਨਹੀਂ ਕਿ ਤੁਸੀਂ ਵੀ ਪੀ ਲਓ। ਮੈਂ ਆਪਣੇ ਹੱਥ ਵਿੱਚ ਜੋ ਬਰਗਰ ਸੀ ਉਹਦੇ ਅੱਗੇ ਕਰ ਦਿੱਤਾ ਕਿ ਲਓ ਖਾ ਲਓ। ਉਹ ਇੰਨਾ ਬੇਸ਼ਰਮ ਵੇਖਿਆ ਕਿ ਜਲਦੀ ਜਲਦੀ ਫੜ ਕੇ ਖਾਣ ਲੱਗਾ। ਉਹ ਖਾਈ ਜਾ ਰਿਹਾ ਸੀ ਤੇ ਮੈਂ ਉਹਦੇ ਮੂੰਹ ਵੱਲ ਵੇਖੇ ਜਾ ਰਹੀ ਸੀ। ਮੈਂ ਵੇਖ ਰਹੀ ਸੀ ਕਿ ਰੱਬ ਕਿਸੇ ਕਿਸੇ ਨੂੰ ਬਣਾਉਣ ਵਿੱਚ ਕਿੰਨੀ ਰੀਝ ਲਾ ਦਿੰਦਾ ਆ, ਜਿਸ ਤਰ੍ਹਾਂ ਕਿ ਗੈਵੀ ਨੂੰ ਬਣਾਉਣ ਵਿੱਚ ਲਾਈ ਹੋਣੀ ਆ। ਜਦੋਂ ਮੈਂ ਉਹਦੇ ਮੂੰਹ ਵੱਲ ਵੇਖ ਰਹੀ ਸੀ ਤਾਂ ਉਹ ਮੈਨੂੰ ਕਹਿਣ ਲੱਗਿਆ ਕੀ ਹੋਇਆ, ਮੇਰੇ ਵੱਲ ਏਦਾਂ ਕਿਉਂ ਵੇਖ ਰਹੀ, ਮੈਂ ਕੋਈ ਭੂਤ ਆ? ਮੈਂ ਕਿਹਾ ਨਹੀਂ ਨਹੀਂ, ਤੁਸੀਂ ਤਾਂ ਬੜੇ ਸੋਹਣੇ ਹੋ। ਮੇਰੀ ਇੰਨੀ ਗੱਲ ਸੁਣ ਕੇ ਉਹ ਹੱਸਣ ਲੱਗਾ। ਕਹਿਣ ਲੱਗਿਆ ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਤਾ ਨਹੀਂ ਅਚਾਨਕ ਮੇਰੇ ਮੂੰਹੋਂ ਇਹ ਗੱਲ ਕਿੱਦਾਂ ਨਿਕਲ ਗਈ। ਮੈਂ ਆਪਣਾ ਮੂੰਹ ਦੂਜੇ ਪਾਸੇ ਨੂੰ ਕਰ ਲਿਆ ਤੇ ਉਹ ਮੈਨੂੰ ਕਹਿਣ ਲੱਗ ਪਿਆ ਸੋਹਣੇ ਤਾਂ ਤੁਸੀਂ ਵੀ ਬੜੇ ਹੋ। ਉਹਦੇ ਮੂੰਹੋਂ ਇਹ ਤਾਰੀਫ ਸੁਣ ਕੇ ਮੈਨੂੰ ਬੜਾ ਵਧੀਆ ਲੱਗਿਆ। ਮੇਰੀ ਸਹੇਲੀ ਨੇ ਉਹਨੂੰ ਦੱਸ ਦਿੱਤਾ ਕਿ ਇਹ ਤੈਨੂੰ ਬੜਾ ਪਸੰਦ ਕਰਦੀ ਆ। ਜਦੋਂ ਉਹਨੇ ਇਹ ਗੱਲ ਦੱਸੀ ਤਾਂ ਮੈਂ ਤਾਂ ਆਪਣੇ ਮੂੰਹ ਤੇ ਹੀ ਹੱਥ ਰੱਖ ਲਿਆ। ਉਹ ਕਹਿਣ ਲੱਗਿਆ ਅੱਛਾ ਜੀ, ਫਿਰ ਤੁਸੀਂ ਆਪਣੇ ਪਿਆਰ ਦਾ ਇਜ਼ਹਾਰ ਕਿਉਂ ਨਹੀਂ ਕੀਤਾ? ਮੈਂ ਕਿਹਾ ਪਸੰਦ ਕਰਨਾ ਤੇ ਪਿਆਰ ਕਰਨ ਵਿੱਚ ਬੜਾ ਫਰਕ ਆ। ਉਹ ਕਹਿਣ ਲੱਗਾ ਜਿਹਨੂੰ ਅਸੀਂ ਪਿਆਰ ਕਰਦੇ ਹਾਂ ਉਹਨੂੰ ਹੀ ਪਸੰਦ ਕਰਦੇ ਹੁੰਦੇ ਹਾਂ। ਇਸ ਤਰ੍ਹਾਂ ਸਾਡੀਆਂ ਗੱਲਾਂ ਚੱਲ ਰਹੀਆਂ ਸੀ। ਹੌਲੀ-ਹੌਲੀ ਮੇਰੀ ਉਹਦੇ ਨਾਲ ਨਜ਼ਦੀਕੀ ਜਿਹੀ ਵੱਧ ਗਈ। ਹੁਣ ਉਹ ਮੈਨੂੰ ਫੋਨ ਕਰਨ ਲੱਗ ਪਿਆ ਸੀ। ਉਹਨੇ ਮੇਰੇ ਕੋਲੋਂ ਮੇਰਾ ਮੋਬਾਈਲ ਨੰਬਰ ਲੈ ਲਿਆ ਸੀ। ਸਾਡੇ ਦੋਵਾਂ ਦੀ ਆਪਸ 'ਚ ਗੱਲਬਾਤ ਹੋਣ ਲੱਗ ਗਈ ਸੀ, ਕਿਉਂਕਿ ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਮੈਂ ਉਹਨੂੰ ਪਸੰਦ ਕਰਦੀ ਹਾਂ। ਹੁਣ ਅਸੀਂ ਦੋਵੇਂ ਫੋਨ 'ਤੇ ਗੱਲਾਂ ਕਰਦੇ ਰਹਿੰਦੇ ਸੀ। ਗੈਵੀ ਨੂੰ ਮੈਂ ਇੱਕ ਗੱਲ ਕਹਿ ਦਿੱਤੀ ਸੀ ਕਿ ਜੇ ਤੁਸੀਂ ਮੇਰੇ ਨਾਲ ਰਿਸ਼ਤਾ ਬਣਾਇਆ ਤੇ ਅਖੀਰ ਤੱਕ ਮੇਰਾ ਹੱਥ ਫੜ ਕੇ ਰੱਖਿਓ। ਉਹ ਕਹਿਣ ਲੱਗਿਆ ਜੱਟ ਨੇ ਇੱਕ ਵਾਰ ਤੇਰਾ ਹੱਥ ਫੜ ਹੀ ਲਿਆ ਤਾਂ ਹੁਣ ਕਦੇ ਨਹੀਂ ਛੱਡੂਗਾ। ਮੈਨੂੰ ਆਪਣੇ ਘਰੋਂ ਇਸ ਗੱਲ ਦਾ ਬੜਾ ਡਰ ਲੱਗਦਾ ਰਹਿੰਦਾ ਸੀ ਕਿ ਕਿਤੇ ਇਸ ਗੱਲ ਦਾ ਮੇਰੇ ਘਰ ਨਾ ਪਤਾ ਲੱਗ ਜਾਵੇ। ਅਸੀਂ ਦੋਵੇਂ ਸਾਰਾ ਦਿਨ ਚੈਟ ਕਰਦੇ ਰਹਿੰਦੇ ਸੀ। ਛੁੱਟੀ ਵਾਲੇ ਦਿਨ ਤਾਂ ਮੈਨੂੰ ਬੜਾ ਔਖਾ ਲੱਗਦਾ ਸੀ। ਇੱਕ ਦਿਨ ਗੈਵੀ ਮੈਨੂੰ ਕਹਿਣ ਲੱਗਿਆ ਕਿ ਆਪਾਂ ਦੋਵੇਂ ਕਿਤੇ ਬਾਹਰ ਮਿਲਦੇ ਹਾਂ, ਪਰ ਮੈਂ ਸ਼ਹਿਰ ਇਕੱਲੀ ਕਦੇ ਵੀ ਕਿਤੇ ਨਹੀਂ ਗਈ ਸੀ।
ਗੈਵੀ ਮੈਨੂੰ ਕਹਿਣ ਲੱਗਿਆ ਕਿ ਤੂੰ ਇੱਦਾਂ ਕਰੀਂ, ਤੂੰ ਸ਼ਹਿਰ ਸ਼ਾਪਿੰਗ ਕਰਨ ਦੇ ਬਹਾਨੇ ਆ ਜਾਈਂ। ਮੈਂ ਗੈਵੀ ਨੂੰ ਹੱਸ ਕੇ ਕਿਹਾ ਕਿ ਮੈਨੂੰ ਘਰ ਦੇ ਇਸ ਤਰ੍ਹਾਂ ਨਹੀਂ ਆਉਣ ਦੇਣਗੇ। ਉਹ ਕਹਿਣ ਲੱਗਿਆ ਕਿ ਤੂੰ ਆਪਣੀ ਸਹੇਲੀ ਨਾਲ ਹੋ ਆਵੀਂ। ਮੈਂ ਕਿਹਾ ਨਹੀਂ, ਮੇਰੇ ਘਰ ਦੇ ਇਕੱਲੀ ਨੂੰ ਕਿਤੇ ਨਹੀਂ ਜਾਣ ਦਿੰਦੇ ਤੇ ਨਾ ਹੀ ਮੈਂ ਕਦੇ ਇਕੱਲੀ ਗਈ ਹਾਂ। ਗੈਵੀ ਮੇਰੀ ਗੱਲ ਸੁਣ ਕੇ ਗੁੱਸੇ ਜਿਹੇ ਹੋ ਗਿਆ ਤੇ ਮੈਨੂੰ ਕਹਿਣ ਲੱਗਾ, ਚੱਲ ਕੋਈ ਗੱਲ ਨਹੀਂ, ਠੀਕ ਆ। ਹੁਣ ਮੇਰੇ ਮਨ ਵਿੱਚ ਇਹੀ ਗੱਲ ਚੱਲ ਰਹੀ ਸੀ ਕਿ ਮੈਂ ਗੈਵੀ ਨੂੰ ਬਾਹਰ ਕਿੱਦਾਂ ਮਿਲਾਂ। ਮੈਂ ਗੈਵੀ ਨੂੰ ਕਿਹਾ ਕਿ ਕਾਲਜ ਤੋਂ ਤਾਂ ਆਪਾਂ ਜਾ ਸਕਦੇ ਹਾਂ, ਪਰ ਸਾਡੇ ਪਿੰਡ ਦੇ ਦੋ ਚਾਰ ਮੁੰਡੇ ਉੱਥੇ ਪੜ੍ਹਦੇ ਸੀ, ਇਸ ਕਰਕੇ ਮੈਨੂੰ ਡਰ ਲੱਗਦਾ ਸੀ। ਗੈਵੀ ਕਹਿਣ ਲੱਗਿਆ, ਇਹ ਤਾਂ ਸਭ ਤੋਂ ਵਧੀਆ ਤਰੀਕਾ ਆ, ਪਰ ਤੂੰ ਹੀ ਕਹਿੰਦੀ ਰਹਿੰਦੀ ਆ ਕਿ ਮੈਂ ਕਾਲਜ ਤੋਂ ਤੇਰੇ ਨਾਲ ਨਹੀਂ ਆ ਸਕਦੀ ਤੇ ਤੇਰੇ ਪਿੰਡ ਦੇ ਮੁੰਡੇ ਪੜ੍ਹਦੇ ਆ। ਮੈਂ ਗੈਵੀ ਨੂੰ ਕਿਹਾ ਕਿ ਚੱਲ ਇੱਦਾਂ ਕਰਾਂਗੇ, ਆਪਾਂ ਦੋਵੇਂ ਕਾਲਜ ਤੋਂ ਬਾਹਰ ਇਕੱਠੇ ਨਹੀਂ ਨਿਕਲਾਂਗੇ, ਤੁਸੀਂ ਪਹਿਲਾਂ ਕਿਤੇ ਅਲੱਗ ਗੱਡੀ ਲੈ ਕੇ ਖੜ੍ਹ ਜਿਓ, ਮੈਂ ਉੱਥੇ ਆ ਕੇ ਤੁਹਾਡੇ ਨਾਲ ਗੱਡੀ 'ਚ ਬੈਠ ਜਾਊਂਗੀ। ਗੈਵੀ ਕਹਿਣ ਲੱਗਿਆ ਠੀਕ ਆ। ਗੈਵੀ ਨੂੰ ਮੈਂ ਕਿਹਾ ਕਿ ਪਰ ਆਪਾਂ ਜਾਵਾਂਗੇ ਕਿੱਥੇ? ਗੈਵੀ ਕਹਿਣ ਲੱਗਾ, ਜਾਣਾ ਕਿੱਥੇ, ਆਪਾਂ ਫਿਲਮ ਦੇਖ ਕੇ ਆਵਾਂਗੇ, ਇਕੱਠੇ ਘੁੰਮਾਂਗੇ ਫਿਰਾਂਗੇ, ਹੋਰ ਕੀ ਕਰਨਾ ਆ। ਮੈਂ ਗੈਵੀ ਨੂੰ ਕਿਹਾ ਜੇ ਬਾਹਰ ਕਿਸੇ ਨੇ ਵੇਖ ਲਿਆ ਫਿਰ? ਉਹ ਕਹਿਣ ਲੱਗਾ ਐਵੇਂ ਨਾ ਡਰੀ ਜਾਇਆ ਕਰ, ਕਿਸੇ ਨੇ ਕੁਝ ਨਹੀਂ ਦੇਖਣਾ, ਤੂੰ ਤਾਂ ਡਰਦੀ ਬੜਾ ਆ, ਮੈਨੂੰ ਤੇਰੀ ਇਸ ਗੱਲ 'ਤੇ ਹੀ ਬੜਾ ਗੁੱਸਾ ਆਉਂਦਾ ਆ, ਤੂੰ ਗੱਲ-ਗੱਲ 'ਤੇ ਸਵਾਲ ਜ਼ਰੂਰ ਕਰਦੀ ਰਹਿੰਦੀ ਆ ਕਿ ਜੇ ਇੱਦਾਂ ਹੋ ਗਿਆ ਜਾਂ ਉੱਦਾਂ ਹੋ ਗਿਆ। ਫਿਰ ਅਗਲੇ ਦਿਨ ਮੈਂ ਤੇ ਗੈਵੀ ਦੋਵੇਂ ਜਾਣੇ ਬਾਹਰ ਘੁੰਮਣ ਚਲੇ ਗਏ। ਗੈਵੀ ਕੋਲ ਬੜੀ ਵੱਡੀ ਗੱਡੀ ਸੀ। ਗੈਵੀ ਮੈਨੂੰ ਕਹਿਣ ਲੱਗਿਆ ਕਿ ਪਹਿਲਾਂ ਤੈਨੂੰ ਫਿਲਮ, ਉਸ ਤੋਂ ਬਾਅਦ ਤੇਰੇ ਲਈ ਇੱਕ ਸਰਪ੍ਰਾਈਜ਼ ਆ। ਮੈਂ ਕਿਹਾ ਕੀ? ਉਹ ਕਹਿਣ ਲੱਗਾ ਤੈਨੂੰ ਬਾਅਦ ਵਿੱਚ ਆ ਕੇ ਦੱਸੂੰਗਾ। ਫਿਲਮ ਵੇਖਣ ਤੋਂ ਬਾਅਦ ਅਸੀਂ ਦੋਵੇਂ ਜਾਣੇ ਗੱਡੀ ਵਿੱਚ ਜਾ ਰਹੇ ਸੀ। ਗੈਵੀ ਨੇ ਇੱਕ ਹੋਟਲ ਦੇ ਅੱਗੇ ਗੱਡੀ ਲਾ ਦਿੱਤੀ। ਮੈਂ ਕਿਹਾ ਇਹ ਕਿੱਥੇ ਲੈ ਆਇਆ? ਉਹ ਕਹਿਣ ਲੱਗਿਆ ਚੱਲ ਤੈਨੂੰ ਇੱਕ ਸਰਪ੍ਰਾਈਜ਼ ਦਿੰਨਾ। ਜਦੋਂ ਅਸੀਂ ਹੋਟਲ ਦੇ ਰੂਮ ਵਿੱਚ ਗਏ ਤਾਂ ਹੋਟਲ ਦਾ ਰੂਮ ਪੂਰਾ ਸਜਾਇਆ ਹੋਇਆ ਸੀ। ਮੈਂ ਗੈਵੀ ਨੂੰ ਕਿਹਾ ਕਿ ਇਸ ਤਰ੍ਹਾਂ ਕਿਉਂ ਸਜਾਇਆ ਹੋਇਆ? ਉਹ ਕਹਿਣ ਲੱਗਾ ਕਿ ਇਹ ਸਪੈਸ਼ਲ ਰੂਮ ਆ, ਇਹ ਮੈਂ ਸਪੈਸ਼ਲ ਬੁੱਕ ਕਰਾਇਆ ਸੀ। ਮੈਂ ਕਿਹਾ ਪਰ ਮੈਨੂੰ ਇਸ ਤਰ੍ਹਾਂ ਇੱਥੇ ਆਉਣਾ ਵਧੀਆ ਨਹੀਂ ਲੱਗਿਆ। ਗੈਵੀ ਕਹਿਣ ਲੱਗਿਆ ਕਿਉਂ, ਕੀ ਗੱਲ ਹੋ ਗਈ, ਮੈਂ ਕੋਈ ਬੇਗਾਨਾ ਆ? ਅੱਜ ਨਹੀਂ ਤਾਂ ਕੱਲ੍ਹ ਆਪਾਂ ਵਿਆਹ ਕਰਵਾ ਹੀ ਲੈਣਾ ਆ ਤੇ ਆਪਾਂ ਇਸ ਤਰ੍ਹਾਂ ਹੀ ਘੁੰਮਣਾ ਆ, ਤੈਨੂੰ ਇਹਦੇ 'ਚ ਕੀ ਹਰਜ ਆ? ਫਿਰ ਗੈਵੀ ਮੈਨੂੰ ਉਸ ਕਮਰੇ 'ਚ ਲੈ ਗਿਆ ਤੇ ਕਮਰੇ ਵਿੱਚ ਜਾ ਕੇ ਮੈਨੂੰ ਅੰਦਰੋਂ ਅੰਦਰ ਬੜਾ ਵਧੀਆ ਲੱਗਿਆ, ਪਰ ਫਿਰ ਵੀ ਡਰ ਲੱਗ ਰਿਹਾ ਸੀ ਕਿ ਕਿਤੇ ਗੈਵੀ ਮੇਰੇ ਨਾਲ ਕੋਈ ਗਲਤ ਰਿਲੇਸ਼ਨ ਨਾ ਬਣਾ ਲਵੇ। ਗੈਵੀ ਨੇ ਮੈਨੂੰ ਬੈੱਡ 'ਤੇ ਬਿਠਾ ਲਿਆ ਤੇ ਮੇਰੇ ਲਈ ਖਾਣ ਲਈ ਕੁਝ ਮੰਗਵਾਇਆ। ਅਸੀਂ ਖਾ ਪੀ ਕੇ ਬੈਠੇ ਸੀ ਤਾਂ ਗੈਵੀ ਹੌਲੀ-ਹੌਲੀ ਮੈਨੂੰ ਆਪਣੇ ਵੱਲ ਨੂੰ ਖਿੱਚਣ ਲੱਗਾ। ਮੈਂ ਗੈਵੀ ਨੂੰ ਕਿਹਾ ਕਿ ਇਹ ਸਭ ਨਾ ਕਰੋ, ਮੈਂ ਵਿਆਹ ਤੋਂ ਪਹਿਲਾਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ। ਗੈਵੀ ਕਹਿਣ ਲੱਗਿਆ ਅੱਜ ਨਹੀਂ ਤਾਂ ਕੱਲ੍ਹ ਵਿਆਹ ਹੋ ਹੀ ਜਾਣਾ, ਇਹਦੇ 'ਚ ਕਿਹੜੀ ਵੱਡੀ ਗੱਲ ਆ। ਮੈਂ ਗੈਵੀ ਨੂੰ ਬੜਾ ਰੋਕਿਆ, ਪਰ ਫਿਰ ਵੀ ਉਹਨੇ ਮੈਨੂੰ ਆਪਣੇ ਨਾਲ ਖਿੱਚ ਕੇ ਲਗਾ ਲਿਆ। ਉੱਧਰ ਉਹਨੇ ਲਾਈਟ ਬੰਦ ਕਰ ਦਿੱਤੀ ਤੇ ਉਹਨੂੰ ਚੁੰਮਣ ਲੱਗਾ। ਫਿਰ ਮੈਨੂੰ ਵੀ ਕੁਝ ਕੁਝ ਹੋਣ ਲੱਗਾ, ਮੈਂ ਵੀ ਉਹਨੂੰ ਚਿੰਬੜ ਗਈ। ਫਿਰ ਅਸੀਂ ਦੋਵੇਂ ਕਦੋਂ ਇੱਕ ਹੋ ਗਏ ਪਤਾ ਹੀ ਨਹੀਂ ਲੱਗਾ। ਉਸ ਹਨੇਰੇ ਵਿੱਚ ਅਸੀਂ ਪਹਿਲੀ ਵਾਰ ਆਪਣੀ ਰਾਤ ਮਨਾ ਲਈ ਤੇ ਇਹ ਸਭ ਹੋਣ ਤੋਂ ਬਾਅਦ ਮੈਂ ਬੜਾ ਪਛਤਾ ਰਹੀ ਸੀ। ਮੈਂ ਗੈਵੀ ਨੂੰ ਕਿਹਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਗੈਵੀ ਮੈਨੂੰ ਕਹਿਣ ਲੱਗਾ ਕੁਝ ਨਹੀਂ ਹੁੰਦਾ, ਆਪਾਂ ਕੁਝ ਗਲਤ ਨਹੀਂ ਕੀਤਾ। ਉਹ ਮੈਨੂੰ ਵਾਰ-ਵਾਰ ਸਮਝਾ ਰਿਹਾ ਸੀ ਕਿ ਤੂੰ ਕੋਈ ਪਛਤਾਵਾ ਨਾ ਕਰ, ਆਪਾਂ ਕੁਝ ਵੀ ਗਲਤ ਨਹੀਂ ਕੀਤਾ, ਮੈਂ ਤੇਰੇ ਨਾਲ ਹੀ ਵਿਆਹ ਕਰਵਾਊਂਗਾ, ਤੂੰ ਮੇਰੇ 'ਤੇ ਯਕੀਨ ਰੱਖ।
ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਮੈਨੂੰ ਸੱਚੀ ਯਕੀਨ ਹੋ ਗਿਆ। ਘਰ ਜਾ ਕੇ ਜਦੋਂ ਮੈਂ ਆਪਣੇ ਮਾਂ-ਪਿਓ ਦੇ ਮੂੰਹ ਵੱਲ ਵੇਖਿਆ ਤਾਂ ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿ ਜੇ ਇਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਤਾਂ ਕੀ ਹੋਊਗਾ। ਪਰ ਇੱਕ ਪਾਸੇ ਮੈਨੂੰ ਗੈਵੀ ਤੇ ਬੜਾ ਯਕੀਨ ਸੀ ਕਿ ਉਹ ਮੇਰਾ ਹੱਥ ਕਦੇ ਨਹੀਂ ਛੱਡੂਗਾ, ਕਿਉਂਕਿ ਉਹ ਮੇਰੀ ਹਰ ਗੱਲ ਮੰਨਦਾ ਸੀ ਤੇ ਕਾਲਜ ਵਿੱਚ ਉਹਨੇ ਮੈਨੂੰ ਹੀ ਚੁਣਿਆ ਸੀ। ਉਹ ਸੋਹਣਾ ਬੜਾ ਸੀ, ਉਹਦੇ ਪਿੱਛੇ ਬਥੇਰੀਆਂ ਕੁੜੀਆਂ ਫਿਰਦੀਆਂ ਸੀ, ਪਰ ਉਹਨੇ ਮੇਰੇ ਨਾਲ ਪਿਆਰ ਕੀਤਾ ਸੀ। ਗੈਵੀ ਮੈਨੂੰ ਕਹਿੰਦਾ ਸੀ ਕਿ ਬਹੁਤ ਜਲਦੀ ਆਪਾਂ ਵਿਆਹ ਕਰਵਾ ਲਵਾਂਗੇ, ਤੂੰ ਟੈਨਸ਼ਨ ਨਾ ਲੈ। ਗੈਵੀ ਅਮੀਰ ਘਰ ਦਾ ਮੁੰਡਾ ਸੀ। ਗੈਵੀ ਸਾਰਾ ਦਿਨ ਮੇਰੇ ਨਾਲ ਗੱਲਾਂ ਕਰਦਾ ਰਹਿੰਦਾ ਸੀ, ਅੱਧੀ ਰਾਤ ਤੱਕ ਮੇਰੇ ਨਾਲ ਫੋਨ ਤੇ ਗੱਲਾਂ ਕਰਦਾ ਸੀ। ਇਸ ਕਰਕੇ ਮੈਨੂੰ ਉਹਦੇ ਤੇ ਬੜਾ ਯਕੀਨ ਸੀ। ਮੈਨੂੰ ਯਕੀਨ ਸੀ ਕਿ ਉਹ ਮੈਨੂੰ ਕਦੇ ਧੋਖਾ ਨਹੀਂ ਦੇ ਸਕਦਾ। ਹੁਣ ਸਾਡਾ ਮਿਲਣਾ ਮਿਲਾਉਣਾ ਆਮ ਹੀ ਲੱਗਾ ਰਹਿੰਦਾ ਸੀ। ਪਤਾ ਨਹੀਂ ਕਿੰਨੇ ਵਾਰ ਸਾਡੇ ਵਿੱਚ ਇਹ ਸਭ ਹੋ ਚੁੱਕਿਆ ਸੀ। ਜਦੋਂ ਵੀ ਅਸੀਂ ਮਿਲਦੇ ਸੀ ਤਾਂ ਅਸੀਂ ਇਹ ਕੰਮ ਕਰਦੇ ਹੀ ਰਹਿੰਦੇ ਸੀ। ਹੁਣ ਤਾਂ ਮੇਰੇ ਲਈ ਇਹ ਗੱਲ ਆਮ ਜਿਹੀ ਹੋ ਗਈ ਸੀ। ਗੈਵੀ ਮੈਨੂੰ ਹਰ ਵਾਰ ਕਹਿੰਦਾ ਸੀ ਕਿ ਤੂੰ ਮੇਰੇ ਤੇ ਯਕੀਨ ਰੱਖ, ਮੈਂ ਤੈਨੂੰ ਕਦੇ ਵੀ ਧੋਖਾ ਨਹੀਂ ਦਊਂਗਾ। ਇੱਕ ਦਿਨ ਮੰਮੀ ਨੇ ਮੈਨੂੰ ਦੱਸਿਆ ਕਿ ਤੇਰੇ ਲਈ ਇੱਕ ਰਿਸ਼ਤਾ ਆ, ਮੁੰਡਾ ਫੌਜੀ ਆ। ਮੈਂ ਮੰਮੀ ਨੂੰ ਕਿਹਾ ਕਿ ਮੈਂ ਅਜੇ ਵਿਆਹ ਨਹੀਂ ਕਰਵਾਉਣਾ। ਮੰਮੀ ਕਹਿਣ ਲੱਗੀ, ਮੁੰਡਾ ਬੜਾ ਸੋਹਣਾ ਆ ਤੇ ਸਰਕਾਰੀ ਨੌਕਰੀ ਵਾਲਾ ਮੁੰਡਾ ਕਿੱਥੇ ਮਿਲਦਾ ਆ, ਤੇਰੀ ਮਾਸੀ ਰਿਸ਼ਤਾ ਕਰਵਾਉਂਦੀ ਆ। ਮੈਂ ਤਾਂ ਕਹਿੰਦੀ ਆ ਤੈਨੂੰ ਵਿਆਹ ਕਰਵਾ ਲੈਣਾ ਚਾਹੀਦਾ, ਮੁੰਡੇ ਵਾਲੇ ਕੁਝ ਵੀ ਨਹੀਂ ਮੰਗਦੇ, ਉਹਨਾਂ ਨੂੰ ਸਿਰਫ ਕੁੜੀ ਪੜ੍ਹੀ ਲਿਖੀ ਚਾਹੀਦੀ ਆ। ਡੈਡੀ ਕਹਿਣ ਲੱਗੇ, ਚੱਲ ਕੋਈ ਨਾ, ਤੂੰ ਜ਼ਬਰਦਸਤੀ ਨਾ ਕਰ, ਜੇ ਕੁੜੀ ਨੇ ਕਰਵਾਉਣਾ ਹੋਊ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। ਪਰ ਮੰਮੀ ਨੂੰ ਇਸ ਗੱਲ ਦੀ ਬੜੀ ਸੀ ਕਿ ਰਿਸ਼ਤਾ ਹੋ ਜਾਵੇ, ਪਰ ਮੈਂ ਰਿਸ਼ਤੇ ਲਈ ਜਵਾਬ ਦੇ ਦਿੱਤਾ। ਅਗਲੇ ਦਿਨ ਮੈਂ ਜਾ ਕੇ ਗੈਵੀ ਨੂੰ ਇਹ ਗੱਲ ਦੱਸੀ। ਗੈਵੀ ਹੱਸਣ ਲੱਗ ਪਿਆ। ਮੈਨੂੰ ਕਹਿਣ ਲੱਗਾ ਕਿ ਚੱਲ ਸਰਕਾਰੀ ਨੌਕਰੀ ਵਾਲਾ ਮੁੰਡਾ ਮਿਲਦਾ ਸੀ, ਤੂੰ ਹਾਂ ਕਰ ਦੇਣੀ ਸੀ। ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਮੈਨੂੰ ਬੜਾ ਗੁੱਸਾ ਆਇਆ। ਮੈਂ ਕਿਹਾ ਅੱਛਾ। ਮੈਂ ਉਹਦੇ ਨਾਲ ਗੁੱਸੇ ਹੋ ਕੇ ਉੱਥੋਂ ਚਲੀ ਗਈ। ਫਿਰ ਉਹ ਮੈਨੂੰ ਫੋਨ ਕਰਨ ਲੱਗਾ। ਉਹ ਕਹਿਣ ਲੱਗਿਆ, ਮਹਾਰਾਜ ਜੀ, ਮੈਂ ਤਾਂ ਤੁਹਾਨੂੰ ਮਜ਼ਾਕ ਕਰਦਾ ਸੀ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਤੁਹਾਨੂੰ ਲੱਗਦਾ ਹੈ ਕਿ ਮੈਂ ਆਪਣੇ ਹੁੰਦੇ ਵੀ ਤੁਹਾਨੂੰ ਕਿਸੇ ਹੋਰ ਮੁੰਡੇ ਨਾਲ ਵਿਆਹੁਣ ਦੇ ਦੂੰਗਾ? ਮੈਂ ਉਹਨੂੰ ਕਿਹਾ ਕਿ ਮੈਂ ਤਾਂ ਸੀਰੀਅਸ ਹੀ ਹੋ ਗਈ ਸੀ। ਉਹ ਕਹਿਣ ਲੱਗਿਆ, ਤੈਨੂੰ ਤਾਂ ਮੇਰੇ ਤੇ ਇੰਨਾ ਵੀ ਯਕੀਨ ਨਹੀਂ ਆ, ਤੂੰ ਤਾਂ ਜਲਦੀ ਹੀ ਭਟਕ ਜਾਂਦੀ ਆ। ਇਸ ਤਰ੍ਹਾਂ ਅਸੀਂ ਗੱਲਾਂ ਕਰ ਰਹੇ ਸੀ। ਹੁਣ ਸਾਨੂੰ ਕਾਲਜ ਪੜ੍ਹਦੇ ਹੋਏ ਸਾਡੀ ਗੱਲਬਾਤ ਹੋਏ ਤਿੰਨ ਸਾਲ ਹੋ ਗਏ ਸੀ। ਹੁਣ ਮੇਰੀ ਬੀਏ ਫਾਈਨਲ ਕੰਪਲੀਟ ਹੋਣ ਵਾਲੀ ਸੀ। ਮੈਂ ਉਹਨੂੰ ਕਿਹਾ ਕਿ ਹੁਣ ਆਪਾਂ ਨੂੰ ਘਰ ਗੱਲ ਕਰ ਲੈਣੀ ਚਾਹੀਦੀ ਆ, ਕਿਉਂਕਿ ਮੈਂ ਫੌਜੀ ਮੁੰਡੇ ਨੂੰ ਵੀ ਰਿਸ਼ਤੇ ਲਈ ਜਵਾਬ ਦੇ ਦਿੱਤਾ ਸੀ। ਮੈਂ ਉਹਨੂੰ ਕਿਹਾ ਕਿ ਹੁਣ ਪਤਾ ਨਹੀਂ ਕਿੰਨੇ ਕਿੰਨੇ ਰਿਸ਼ਤੇ ਆਉਣਗੇ, ਕਿਉਂਕਿ ਮੇਰੀ ਬੀਏ ਕੰਪਲੀਟ ਹੋ ਜਾਣੀ ਆ, ਹੁਣ ਤੂੰ ਮੇਰੇ ਨਾਲ ਅੰਗੇਜਮੈਂਟ ਕਰਵਾ ਲਾ। ਉਹ ਕਹਿਣ ਲੱਗਾ, ਅਜੇ ਵਿਆਹ ਕਰਾਉਣ ਦਾ ਕੋਈ ਇਰਾਦਾ ਨਹੀਂ ਹੈ, ਮੈਂ ਸੋਚਦਾ ਸੀ ਕਿ ਅਜੇ ਦੋ ਚਾਰ ਸਾਲ ਹੋਰ ਰੁਕ ਜਾਈਏ। ਮੈਂ ਕਿਹਾ ਦੋ ਚਾਰ ਸਾਲ ਕਿਉਂ ਰੁਕਣਾ ਆ, ਕੀ ਕਰਨਾ ਦੋ ਚਾਰ ਸਾਲ ਰੁਕ ਕੇ, ਜਦ ਵਿਆਹ ਕਰਵਾਉਣਾ ਹੀ ਆ ਤਾਂ ਹੁਣ ਕਰਵਾ ਹੀ ਲੈਂਦੇ ਆ।
ਪਰ ਉਹ ਅਜੇ ਨਹੀਂ ਮੰਨ ਰਿਹਾ ਸੀ। ਉਹ ਕਹਿਣ ਲੱਗਿਆ, ਤੂੰ ਟੈਨਸ਼ਨ ਨਾ ਲੈ, ਕੋਈ ਨਾ, ਜੇ ਤੇਰੇ ਘਰ ਦੇ ਹੁਣ ਕਿਤੇ ਤੇਰਾ ਰਿਸ਼ਤਾ ਕਰਨ ਲੱਗੇ ਤਾਂ ਮੈਂ ਉਦੋਂ ਹੀ ਆਪਣੇ ਘਰ ਗੱਲ ਕਰ ਲੂੰਗਾ ਤੇ ਆਪਾਂ ਰਿਸ਼ਤਾ ਪੱਕਾ ਕਰ ਲਵਾਂਗੇ ਤੇ ਥੋੜ੍ਹਾ ਟਾਈਮ ਰੁਕ ਕੇ ਵਿਆਹ ਕਰਵਾ ਲਵਾਂਗੇ। ਇੱਕ ਦਿਨ ਮੇਰੀ ਸਹੇਲੀ ਨੇ ਮੈਨੂੰ ਦੱਸਿਆ ਕਿ ਇੱਕ ਕਾਲਜ ਵਿੱਚ ਨਵੀਂ ਕੁੜੀ ਆਈ ਆ, ਉਹਦਾ ਨਾਮ ਲਵਪ੍ਰੀਤ ਆ। ਉਹ ਗੈਵੀ ਨਾਲ ਬੜੀਆਂ ਗੱਲਾਂ ਬਾਤਾਂ ਕਰਦੀ ਆ, ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ। ਮੈਂ ਆਪਣੀ ਸਹੇਲੀ ਨੂੰ ਕਿਹਾ, ਇਹ ਨਹੀਂ ਹੋ ਸਕਦਾ, ਮੇਰਾ ਗੈਵੀ ਕਿਸੇ ਹੋਰ ਨਾਲ ਇਸ ਤਰ੍ਹਾਂ ਗੱਲਾਂ ਬਾਤਾਂ ਨਹੀਂ ਕਰ ਸਕਦਾ। ਉਹ ਕਹਿਣ ਲੱਗੀ ਕਿ ਗੱਲਾਂ ਬਾਤਾਂ ਕਰਨਾ ਠੀਕ ਆ, ਪਰ ਉਹ ਮੈਨੂੰ ਕੁਝ ਹੋਰ ਹੀ ਰਿਲੇਸ਼ਨ ਵਿੱਚ ਲੱਗਦੇ ਆ। ਜਦੋਂ ਦੀ ਉਹ ਆਈ ਆ ਉਦੋਂ ਦਾ ਉਹਦੇ ਵੱਲ ਹੀ ਜ਼ਿਆਦਾ ਵੇਖਦਾ ਰਹਿੰਦਾ। ਮੈਂ ਉਹਨੂੰ ਕਈ ਵਾਰ ਵੇਖਿਆ, ਪਰ ਮੈਂ ਉਹ ਕੁੜੀ ਨੂੰ ਨਹੀਂ ਵੇਖਿਆ ਸੀ, ਕਿਉਂਕਿ ਮੈਂ ਆਪਣੀ ਮਾਸੀ ਦੀ ਕੁੜੀ ਦੇ ਵਿਆਹ 'ਤੇ ਕਾਫੀ ਦਿਨ ਲਾ ਕੇ ਆਈ ਸੀ। ਉਹਨੇ ਮੈਨੂੰ ਦੱਸਿਆ ਕਿ ਇੱਕ ਵਾਰ ਤੂੰ ਫਿਰ ਵੀ ਗੌਰ ਰੱਖੀ, ਮੈਨੂੰ ਲੱਗਦਾ ਆ ਕਿ ਗੈਵੀ ਉਹਦੇ ਨਾਲ ਕੁਝ ਜ਼ਿਆਦਾ ਹੀ ਫਰੈਂਕ ਹੋ ਰਿਹਾ ਤੇ ਉਹ ਕੁੜੀ ਬੜੀ ਸੋਹਣੀ ਸੁਨੱਖੀ ਆ। ਮੈਂ ਆਪਣੀ ਸਹੇਲੀ ਨੂੰ ਤਾਂ ਕਹਿ ਦਿੱਤਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਆ, ਪਰ ਫਿਰ ਵੀ ਮੇਰੇ ਮਨ ਵਿੱਚ ਇੱਕ ਪਰੇਸ਼ਾਨੀ ਜਿਹੀ ਘੁੰਮ ਰਹੀ ਸੀ। ਮੈਂ ਪਰੇਸ਼ਾਨ ਹੋ ਗਈ ਸੀ। ਮੇਰੇ ਮਨ ਵਿੱਚ ਇਹੀ ਗੱਲ ਘੁੰਮਣ ਲੱਗ ਗਈ ਸੀ। ਫਿਰ ਇੱਕ ਦਿਨ ਉਹਨੇ ਮੈਨੂੰ ਉਹ ਕੁੜੀ ਵਿਖਾਈ। ਕੁੜੀ ਸੱਚਮੁੱਚ ਬੜੀ ਸੋਹਣੀ ਸੀ, ਪਰ ਜਿਸ ਦਿਨ ਦੀ ਮੈਂ ਕਾਲਜ ਆਉਣ ਲੱਗੀ ਸੀ ਉਸ ਦਿਨ ਦਾ ਤਾਂ ਮੈਂ ਗੈਵੀ ਨੂੰ ਉਹਦੇ ਕੋਲ ਖੜ੍ਹੇ ਨਹੀਂ ਵੇਖਿਆ ਸੀ। ਇੱਕ ਦਿਨ ਮੈਂ ਤੇ ਮੇਰੀ ਸਹੇਲੀ ਕੰਟੀਨ 'ਚ ਉਸ ਕੁੜੀ ਕੋਲ ਚਲੀਆਂ ਗਈਆਂ ਤੇ ਉਹਨੂੰ ਗੈਵੀ ਬਾਰੇ ਪੁੱਛਣ ਲੱਗੀਆਂ ਕਿ ਉਹ ਤੇਰਾ ਦੋਸਤ ਆ? ਉਹ ਕਹਿਣ ਲੱਗੀ, ਹਾਂ, ਮੁੰਡਾ ਬੜਾ ਸੋਹਣਾ ਆ ਤੇ ਨਾਈਸ ਵੀ ਬੜਾ ਆ, ਮੇਰਾ ਦੋਸਤ ਬਣ ਗਿਆ ਏ। ਮੈਂ ਤਾਂ ਉਦੋਂ ਹੈਰਾਨ ਰਹਿ ਗਈ ਜਦੋਂ ਉਹਨੇ ਮੈਨੂੰ ਉਹਦੇ ਨਾਲ ਫੋਟੋਆਂ ਵਿਖਾਈਆਂ ਕਿ ਅਸੀਂ ਦੋਵੇਂ ਜਾਣੇ ਪਾਰਕ ਵਿੱਚ ਘੁੰਮਣ ਗਏ ਸੀ, ਪਰ ਇਸ ਗੱਲ ਦਾ ਮੈਨੂੰ ਬਿਲਕੁਲ ਵੀ ਨਹੀਂ ਪਤਾ ਸੀ। ਮੇਰੀਆਂ ਤਾਂ ਅੱਖਾਂ ਹੀ ਅੱਡੀਆਂ ਰਹਿ ਗਈਆਂ। ਮੈਨੂੰ ਬੜਾ ਗੁੱਸਾ ਆਇਆ। ਮੈਂ ਸਾਈਡ 'ਤੇ ਜਾ ਕੇ ਉਦੋਂ ਹੀ ਗੈਵੀ ਨੂੰ ਫੋਨ ਕੀਤਾ, ਪਰ ਉਹਨੇ ਮੇਰਾ ਫੋਨ ਨਾ ਚੁੱਕਿਆ। ਮੈਂ ਉਹਨੂੰ ਸਾਰੇ ਕਾਲਜ ਵਿੱਚ ਲੱਭਿਆ, ਪਰ ਉਹ ਮੈਨੂੰ ਕਿਤੇ ਨਾ ਲੱਭਾ। ਜਦੋਂ ਘਰ ਜਾ ਕੇ ਉਹਨੂੰ ਮੈਂ ਫੋਨ ਕੀਤਾ ਤਾਂ ਉਹ ਮੈਨੂੰ ਬੜਾ ਅੱਕ ਕੇ ਜੇ ਬੋਲਿਆ, ਕੀ ਆ ਯਾਰ, ਬਾਰ-ਬਾਰ ਫੋਨ ਲਾਈ ਜਾਂਦੀ ਆ, ਮੈਨੂੰ ਘਰ ਕੰਮ ਸੀ। ਮੈਨੂੰ ਅੱਗੇ ਪਹਿਲਾਂ ਉਹ ਕਦੇ ਇਸ ਤਰ੍ਹਾਂ ਨਹੀਂ ਬੋਲਿਆ ਸੀ। ਮੈਨੂੰ ਉਹਦੇ 'ਤੇ ਬੜਾ ਗੁੱਸਾ ਆਇਆ ਤੇ ਮੈਂ ਉਹਨੂੰ ਲਵਪ੍ਰੀਤ ਵਾਲੀ ਗੱਲ ਪੁੱਛ ਲਈ। ਉਹ ਕਹਿਣ ਲੱਗਿਆ, ਆਹੋ ਕਰੀਆਂ ਸੀ ਉਹਨੇ ਮੇਰੇ ਨਾਲ ਫੋਟੋਆਂ, ਫੇਰ ਕਿੰਨੀ ਕੁ ਵੱਡੀ ਗੱਲ ਆ। ਮੈਂ ਉਹਦੇ ਨਾਲ ਲੜਨ ਲੱਗੀ ਤੇ ਉਹਨੇ ਮੇਰਾ ਫੋਨ ਕੱਟ ਦਿੱਤਾ। ਮੈਨੂੰ ਬੜਾ ਗੁੱਸਾ ਆ ਰਿਹਾ ਸੀ ਕਿ ਇੱਕ ਤਾਂ ਉਹ ਮੇਰੇ ਕੋਲੋਂ ਚੋਰੀ ਉਸ ਨਾਲ ਫੋਟੋਆਂ ਕਰਵਾ ਗਿਆ ਤੇ ਉੱਪਰ ਦੀ ਉਹਨੂੰ ਕੋਈ ਪਛਤਾਵਾ ਵੀ ਨਹੀਂ। ਉਹ ਕਹਿਣ ਲੱਗਿਆ ਕਿ ਉਹ ਮੇਰੀ ਦੋਸਤ ਸੀ, ਫੋਟੋ ਕਰਵਾ ਲਈ ਤਾਂ ਕਿੰਨੀ ਕੁ ਵੱਡੀ ਗੱਲ ਆ। ਪਰ ਮੈਨੂੰ ਇਹ ਸਭ ਨਹੀਂ ਚੰਗਾ ਲੱਗਿਆ ਸੀ, ਕਿਉਂਕਿ ਮੈਂ ਉਹਨੂੰ ਕਿਸੇ ਹੋਰ ਕੁੜੀ ਨਾਲ ਨਹੀਂ ਵੇਖ ਸਕਦੀ ਸੀ। ਹੁਣ ਉਹ ਮੇਰੇ ਨਾਲ ਬਹੁਤ ਘੱਟ ਗੱਲ ਕਰਦਾ ਸੀ। ਜਦੋਂ ਮੈਂ ਫੋਨ ਕਰਦੀ ਸੀ ਤਾਂ ਮੇਰੇ ਨਾਲ ਲੜਨ ਜੇ ਲੱਗ ਜਾਂਦਾ ਸੀ, ਮੈਨੂੰ ਇਗਨੋਰ ਕਰਦਾ ਸੀ। ਆਪ ਤਾਂ ਮੈਨੂੰ ਫੋਨ ਹੀ ਨਹੀਂ ਕਰਦਾ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਹੁਣ ਉਹ ਬਦਲਣ ਲੱਗ ਗਿਆ। ਹੁਣ ਉਹ ਸਾਰਾ ਦਿਨ ਲਵਪ੍ਰੀਤ ਨਾਲ ਹੀ ਬੈਠਾ ਰਹਿੰਦਾ ਸੀ। ਉਹ ਮੇਰੇ ਸਾਹਮਣੇ ਉਹਦੇ ਨਾਲ ਗੱਲਾਂ ਬਾਤਾਂ ਮਾਰਦਾ ਰਹਿੰਦਾ ਸੀ। ਜਦੋਂ ਉਹਨੂੰ ਮੈਂ ਇਸ ਬਾਰੇ ਕਹਿੰਦੀ ਸੀ ਤਾਂ ਉਹ ਮੇਰੇ ਕੋਲੋਂ ਬਿਲਕੁਲ ਨਹੀਂ ਡਰਦਾ ਸੀ। ਉਹ ਮੇਰੇ ਸਾਹਮਣੇ ਉਹਦੇ ਨਾਲ ਗੱਲਾਂ ਕਰਦਾ ਰਹਿੰਦਾ ਸੀ। ਹੁਣ ਕਾਲਜ ਵਿੱਚੋਂ ਉੱਡਦੀ ਗੱਲ ਦਾ ਪਤਾ ਲੱਗ ਗਿਆ ਕਿ ਲਵਪ੍ਰੀਤ ਤੇ ਗੈਵੀ ਦਾ ਆਪਸ ਵਿੱਚ ਗਰਲਫਰੈਂਡ ਬॉयਫਰੈਂਡ ਵਾਲਾ ਰਿਲੇਸ਼ਨ ਆ। ਮੈਂ ਆਪਣੀ ਲਾਈਫ 'ਚ ਬੜਾ ਦੁਖੀ ਹੋ ਗਈ ਸੀ। ਜਦੋਂ ਵੀ ਮੈਂ ਕੋਈ ਗੱਲ ਗੈਵੀ ਨਾਲ ਕਰਦੀ ਸੀ ਤਾਂ ਉਹ ਮੇਰੀ ਗੱਲ ਨੂੰ ਇਗਨੋਰ ਕਰਦਾ ਸੀ।
ਹੁਣ ਤਾਂ ਮੇਰਾ ਫੋਨ ਵੀ ਬੜਾ ਘੱਟ ਚੁੱਕਦਾ ਸੀ। ਮੈਂ ਸਮਝ ਗਈ ਸੀ ਕਿ ਉਹਨੇ ਮੇਰੇ ਨਾਲ ਧੋਖਾ ਕਰ ਦਿੱਤਾ। ਮੈਨੂੰ ਇਸ ਗੱਲ ਦਾ ਬੜਾ ਪਛਤਾਵਾ ਸੀ ਕਿ ਇਹੋ ਜਿਹੇ ਇਨਸਾਨ ਪਿੱਛੇ ਆਪਣੀ ਇੱਜ਼ਤ ਵੀ ਗਵਾ ਲਈ। ਮੈਂ ਉਹਦੇ 'ਤੇ ਕਿੰਨਾ ਵਿਸ਼ਵਾਸ ਕੀਤਾ ਸੀ, ਪਰ ਹੁਣ ਉਹ ਮੈਨੂੰ ਇਗਨੋਰ ਕਰਨ ਲੱਗ ਪਿਆ। ਇੱਕ ਦਿਨ ਮੈਂ ਉਹਦੇ ਨਾਲ ਬੈਠ ਕੇ ਗੱਲ ਕੀਤੀ। ਉਹਨੂੰ ਕਾਲਜ ਵਿੱਚ ਇੱਕ ਸਾਈਡ 'ਤੇ ਬਿਠਾ ਲਿਆ। ਮੈਂ ਕਿਹਾ ਕਿ ਮੈਨੂੰ ਦੱਸ ਤੇਰੀ ਕੀ ਸਲਾਹ ਆ, ਆਪਾਂ ਘਰੇ ਗੱਲ ਕਰ ਲੈਂਦੇ ਹਾਂ। ਪਰ ਉਹਨੇ ਸਾਫ਼ ਮਨਾ ਕਰ ਦਿੱਤਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ, ਤੇਰੇ ਜਿਹੀਆਂ ਤੇ ਮੇਰੇ ਪਿੱਛੇ ਬਹੁਤ ਫਿਰਦੀਆਂ ਨੇ। ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਨਾਲ ਧੋਖਾ ਕਰ ਦਿੱਤਾ। ਉਹ ਕਹਿਣ ਲੱਗਿਆ ਕਿ ਤੈਨੂੰ ਕੀ ਲੱਗਦਾ ਮੈਂ ਤੇਰੇ ਵਰਗੀਆਂ ਕੁੜੀਆਂ ਨਾਲ ਵਿਆਹ ਕਰਵਾਊਂਗਾ, ਜਿਹੜੀ ਮੇਰੇ ਨਾਲ ਪਹਿਲਾਂ ਹੀ ਹੋਟਲਾਂ 'ਚ ਤੁਰੀ ਫਿਰਦੀ ਆ। ਮੈਂ ਗੈਵੀ ਨੂੰ ਕਿਹਾ ਕਿ ਮੈਂ ਤੈਨੂੰ ਕਦੋਂ ਕਿਹਾ ਸੀ ਕਿ ਮੈਨੂੰ ਹੋਟਲ ਵਿੱਚ ਲੈ ਕੇ ਚੱਲ, ਤੂੰ ਆਪ ਮੈਨੂੰ ਲੈ ਕੇ ਗਿਆ ਸੀ। ਤੂੰ ਤਾਂ ਮੇਰੇ ਪੱਲੇ ਕੱਖ ਵੀ ਨਹੀਂ ਛੱਡਿਆ। ਜੇ ਤੂੰ ਮੇਰੇ ਨਾਲ ਇੰਝ ਹੀ ਕਰਨਾ ਸੀ ਤਾਂ ਤੈਨੂੰ ਮੇਰੀ ਇੱਜ਼ਤ ਲੁੱਟਣ ਦੀ ਕੀ ਲੋੜ ਸੀ? ਤੂੰ ਤਾਂ ਮੇਰੀ ਇੱਜ਼ਤ ਹੀ ਲੁੱਟ ਲਈ। ਉਹ ਮੈਨੂੰ ਕਹਿਣ ਲੱਗਿਆ ਤੂੰ ਮੇਰਾ ਕਰਕੇ ਉਹ ਮੈਨੂੰ ਕਹਿਣ ਲੱਗਿਆ ਤੂੰ ਮੇਰਾ ਕਰ ਕੀ ਲਵੇਂਗੀ, ਜਾਂ ਜੋ ਕਰਨਾ ਕਰ ਲਾ, ਮੈਂ ਨਹੀਂ ਤੇਰੇ ਨਾਲ ਵਿਆਹ ਕਰਵਾਉਣਾ। ਹੁਣ ਉਹਦਾ ਰਿਲੇਸ਼ਨ ਲਵਪ੍ਰੀਤ ਨਾਲ ਸੀ। ਮੈਂ ਘਰ ਜਾ ਕੇ ਬੜਾ ਰੋਈ। ਇੱਕ ਟਾਈਮ ਮਨ ਕਰਦਾ ਸੀ ਕਿ ਮੈਂ ਖੁਦਕੁਸ਼ੀ ਕਰ ਲਵਾਂ, ਕਿਉਂਕਿ ਮੈਂ ਆਪਣੇ ਮਾਂ-ਪਿਓ ਨਾਲ ਵੀ ਧੋਖਾ ਕਰ ਚੁੱਕੀ ਸੀ ਤੇ ਉੱਧਰ ਆਪਣਾ ਸਭ ਕੁਝ ਗਵਾ ਬੈਠੀ ਸੀ। ਪਰ ਫਿਰ ਆਪਣੇ ਮਾਂ-ਪਿਓ ਬਾਰੇ ਸੋਚ ਲੈਂਦੀ ਕਿ ਉਹ ਮੈਨੂੰ ਕਿੰਨਾ ਪਿਆਰ ਕਰਦੇ। ਇੱਕ ਬੇਗਾਨੇ ਮੁੰਡੇ ਲਈ ਮੈਂ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦੀ। ਹੁਣ ਮੇਰੇ ਨਾਲ ਗੈਵੀ ਗੱਲ ਨਹੀਂ ਕਰਦਾ ਸੀ। ਮੈਂ ਉਹਦੇ ਬਿਨਾਂ ਬੜਾ ਮਰ-ਮਰ ਕੇ ਦਿਨ ਕੱਟਦੀ ਸੀ, ਕਿਉਂਕਿ ਮੈਂ ਉਹਨੂੰ ਆਪਣੀ ਜਿੰਦ ਜਾਨ ਤੋਂ ਵੱਧ ਪਿਆਰ ਕਰ ਬੈਠੀ ਸੀ। ਉਹ ਮੇਰੇ ਸਾਹਮਣੇ ਸ਼ਰੇਆਮ ਕਾਲਜ ਵਿੱਚ ਲਵਪ੍ਰੀਤ ਨਾਲ ਘੁੰਮਦਾ ਰਹਿੰਦਾ ਸੀ। ਮੇਰੀ ਸਹੇਲੀ ਨੂੰ ਵੀ ਸਭ ਕੁਝ ਪਤਾ ਲੱਗ ਗਿਆ ਸੀ। ਉਹ ਵੀ ਗੈਵੀ 'ਤੇ ਬੜਾ ਹੈਰਾਨ ਸੀ। ਮੈਂ ਉਹਨੂੰ ਕਿਹਾ ਕਿ ਤੂੰ ਵੀ ਮੈਨੂੰ ਨਹੀਂ ਦੱਸਿਆ ਕਿ ਇੱਦਾਂ ਦਾ ਮੁੰਡਾ ਆ। ਉਹ ਕਹਿਣ ਲੱਗੀ ਕਿ ਮੈਨੂੰ ਕੀ ਪਤਾ ਸੀ ਇਹਦਾ ਦਿਲ ਇੱਦਾਂ ਦਾ ਆ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਤੈਨੂੰ ਕਦੇ ਵੀ ਇਹਦੇ ਨਾਲ ਗੱਲਬਾਤ ਨਾ ਕਰਨ ਦਿੰਦੀ। ਮੇਰੀ ਸਹੇਲੀ ਕਹਿਣ ਲੱਗੀ ਆਪਾਂ ਨੂੰ ਲਵਪ੍ਰੀਤ ਨਾਲ ਇਸ ਬਾਰੇ ਗੱਲ ਕਰਨੀ ਚਾਹੀਦੀ ਆ। ਅੱਜ ਉਹਨੇ ਤੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ, ਕੱਲ੍ਹ ਨੂੰ ਉਹਦੀ ਜ਼ਿੰਦਗੀ ਨਾ ਬਰਬਾਦ ਕਰੇ। ਆਪਾਂ ਨੂੰ ਇੱਕ ਵਾਰ ਉਹਨੂੰ ਇਹ ਗੱਲ ਦੱਸਣੀ ਚਾਹੀਦੀ ਆ। ਮੈਂ ਆਪਣੀ ਸਹੇਲੀ ਦੇ ਕਹਿਣ 'ਤੇ ਲਵਪ੍ਰੀਤ ਕੋਲ ਚਲੀ ਗਈ ਤੇ ਉਹਨੂੰ ਸਾਰੀ ਗੱਲ ਦੱਸੀ, ਪਰ ਲਵਪ੍ਰੀਤ ਨੇ ਸਾਡੀ ਗੱਲ 'ਤੇ ਯਕੀਨ ਨਾ ਕੀਤਾ। ਉਹ ਕਹਿਣ ਲੱਗੀ ਕਿ ਇੰਨਾ ਸੋਹਣਾ ਮੁੰਡਾ ਤੇਰੇ ਵਰਗੀ ਕੁੜੀ ਨਾਲ ਵਿਆਹ ਕਰਵਾ ਲੂ, ਤੂੰ ਇਹ ਸੋਚ ਵੀ ਕਿਵੇਂ ਲਿਆ? ਮੈਨੂੰ ਪਤਾ ਤੈਨੂੰ ਉਹਨੇ ਜਵਾਬ ਦੇ ਦਿੱਤਾ ਸੀ, ਇਸ ਕਰਕੇ ਤੂੰ ਉਹਦੇ ਖਿਲਾਫ ਮੈਨੂੰ ਭੜਕਾਉਣ ਆਈ ਆਂ। ਮੈਨੂੰ ਸਭ ਕੁਝ ਉਹਨੇ ਪਹਿਲਾਂ ਹੀ ਦੱਸ ਦਿੱਤਾ। ਗੈਵੀ ਨੇ ਲਵਪ੍ਰੀਤ ਨੂੰ ਕਿਹਾ ਸੀ ਕਿ ਇਹ ਮੇਰੇ ਪਿੱਛੇ ਫਿਰਦੀ ਸੀ, ਇਹਨੂੰ ਮੈਂ ਜਵਾਬ ਦੇ ਦਿੱਤਾ ਤਾਂ ਹੁਣ ਇਹ ਮੈਨੂੰ ਜਗ੍ਹਾ ਜਗ੍ਹਾ ਬਦਨਾਮ ਕਰਦੀ ਫਿਰਦੀ ਆ। ਉਹਨੇ ਮੈਨੂੰ ਦੱਸਿਆ ਕਿ ਉਹਦੇ ਨਾਲ ਤੇਰੀ ਕੋਈ ਗੱਲਬਾਤ ਨਹੀਂ ਸੀ, ਤੂੰ ਉਹਦੇ ਨਾਲ ਗੱਲਬਾਤ ਕਰਨ ਨੂੰ ਫਿਰਦੀ ਸੀ, ਪਰ ਉਹਨੇ ਤੈਨੂੰ ਮੂੰਹ ਨਹੀਂ ਲਾਇਆ, ਇਸ ਕਰਕੇ ਹੁਣ ਤੂੰ ਤੜਫਦੀ ਫਿਰਦੀ ਆ। ਮੈਂ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਕੁੜੀ ਨਾ ਮੰਨੀ। ਮੈਂ ਹੁਣ ਬੀ ਏ ਫਾਈਨਲ ਤੋਂ ਬਾਅਦ ਇੱਥੋਂ ਹਟ ਜਾਣਾ ਸੀ। ਉਹ ਲਵਪ੍ਰੀਤ ਨਾਲ ਘੁੰਮਦਾ ਰਹਿੰਦਾ ਸੀ। ਮੇਰੇ ਨੰਬਰ ਵੀ ਪਹਿਲਾਂ ਵਰਗੇ ਨਹੀਂ ਆਏ ਸੀ। ਹੁਣ ਮੈਂ ਫਾਈਨਲ ਐਗਜ਼ਾਮ ਦੀ ਤਿਆਰੀ ਕਰ ਰਹੀ ਸੀ।
ਮੈਨੂੰ ਇਹ ਸੀ ਕਿ ਹੁਣ ਮੇਰੇ ਨੰਬਰ ਵਧੀਆ ਆ ਜਾਣ। ਮੇਰੀ ਬੀ ਏ ਕੰਪਲੀਟ ਹੋ ਚੁੱਕੀ ਸੀ ਤੇ ਮੈਂ ਹੁਣ ਕਾਲਜ ਤੋਂ ਹਟ ਗਈ ਸੀ। ਅੱਗੇ ਪੜ੍ਹਨ ਦਾ ਮਨ ਹੀ ਨਹੀਂ ਕਰਦਾ ਸੀ। ਹੁਣ ਘਰਦਿਆਂ ਨੇ ਮੇਰੇ ਲਈ ਮੁੰਡਾ ਵੇਖਣਾ ਸ਼ੁਰੂ ਕਰ ਦਿੱਤਾ ਸੀ, ਪਰ ਮੈਂ ਅਜੇ ਤੱਕ ਗੈਵੀ ਦੇ ਪਿਆਰ ਨੂੰ ਨਹੀਂ ਭੁੱਲ ਸਕੀ ਸੀ। ਮੇਰੀ ਇੰਗੇਜਮੈਂਟ ਹੋ ਚੁੱਕੀ ਸੀ। ਡੈਡੀ ਨੇ ਮੇਰੇ ਲਈ ਮੁੰਡਾ ਵੇਖ ਕੇ ਮੇਰੀ ਇੰਗੇਜਮੈਂਟ ਕਰ ਦਿੱਤੀ ਸੀ। ਮੈਨੂੰ ਇੱਕ ਦਿਨ ਲਵਪ੍ਰੀਤ ਦਾ ਫੋਨ ਆਇਆ। ਉਹਨੇ ਮੈਨੂੰ ਦੱਸਿਆ ਕਿ ਤੂੰ ਸੱਚ ਕਹਿੰਦੀ ਸੀ, ਗੈਵੀ ਨੇ ਮੇਰੀ ਲਾਈਫ ਵੀ ਖਰਾਬ ਕਰ ਦਿੱਤੀ, ਉਹ ਮੈਨੂੰ ਵੀ ਛੱਡ ਗਿਆ। ਉਹ ਬੜਾ ਰੋ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੂੰ ਮੇਰਾ ਨੰਬਰ ਕਿੱਥੋਂ ਲਿਆ? ਉਹ ਕਹਿਣ ਲੱਗੀ ਕਿ ਮੈਂ ਤੇਰਾ ਨੰਬਰ ਬੜੀ ਮੁਸ਼ਕਿਲ ਨਾਲ ਕਿਸੇ ਕੁੜੀ ਤੋਂ ਲਿਆ ਆ। ਲਵਪ੍ਰੀਤ ਕਹਿਣ ਲੱਗੀ ਕਿ ਉਹਨੇ ਇੱਕ ਕੁੜੀ ਦੀ ਨਹੀਂ, ਕਾਫੀ ਕੁੜੀਆਂ ਦੀ ਜ਼ਿੰਦਗੀ ਖਰਾਬ ਕੀਤੀ ਆ। ਉਹ ਹਰ ਇੱਕ ਨਾਲ ਵਿਆਹ ਦਾ ਵਾਅਦਾ ਕਰਕੇ ਤੇ ਹੋਟਲਾਂ ਵਿੱਚ ਲਿਜਾ ਕੇ ਕੁੜੀਆਂ ਦੀਆਂ ਇੱਜ਼ਤਾਂ ਲੁੱਟਦਾ ਤੇ ਬਾਅਦ ਵਿੱਚ ਕੁੜੀਆਂ ਨੂੰ ਛੱਡ ਦਿੰਦਾ ਆ। ਉਹ ਆਪਣੇ ਰੋਣੇ ਧੋਣੇ ਰੋ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੈਨੂੰ ਬੜਾ ਸਮਝਾਇਆ ਸੀ, ਪਰ ਤੂੰ ਨਹੀਂ ਮੰਨੀ। ਹੁਣ ਉਹ ਵੀ ਬੜਾ ਪਛਤਾ ਰਹੀ ਸੀ। ਮੇਰਾ ਤਾਂ ਬਹੁਤ ਵਧੀਆ ਮੁੰਡੇ ਨਾਲ ਵਿਆਹ ਹੋ ਗਿਆ ਸੀ। ਮੈਂ ਤਾਂ ਆਪਣੇ ਘਰ ਬੜੀ ਖੁਸ਼ ਹਾਂ। ਮੈਂ ਤੇ ਮੇਰਾ ਘਰ ਵਾਲਾ ਦੋਵੇਂ ਜਾਣੇ ਸਕੂਲ ਵਿੱਚ ਟੀਚ ਕਰਦੇ ਹਾਂ। ਮੇਰੀ ਜ਼ਿੰਦਗੀ ਬਰਬਾਦ ਕਰਨ ਵਿੱਚ ਗੈਵੀ ਨੇ ਕੋਈ ਕਸਰ ਨਹੀਂ ਛੱਡੀ ਸੀ, ਪਰ ਫਿਰ ਵੀ ਰੱਬ ਨੇ ਮੇਰੀ ਸੁਣ ਲਈ ਤੇ ਮੈਨੂੰ ਬਹੁਤ ਵਧੀਆ ਹਮਸਫਰ ਮਿਲਿਆ ਤੇ ਮੈਂ ਆਪਣੇ ਘਰ ਬੜੀ ਖੁਸ਼ ਹਾਂ। ਇੱਕ ਗੱਲ ਦੀ ਸਮਝ ਲੱਗ ਗਈ, ਅੱਗੇ ਕਦੇ ਵੀ ਕਿਸੇ ਮੁੰਡੇ ਤੇ ਯਕੀਨ ਨਹੀਂ ਕਰਨਾ ਚਾਹੀਦਾ ਤੇ ਬੇਸ਼ੱਕ ਮੁੰਡਾ ਤੁਹਾਡੇ ਨਾਲ ਜਿੰਨਾ ਮਰਜ਼ੀ ਪਿਆਰ ਜਤਾਵੇ, ਜਿੰਨਾ ਮਰਜ਼ੀ ਤੁਹਾਡੇ ਨਾਲ ਵਿਆਹ ਦੇ ਵਾਅਦੇ ਕਰੇ, ਪਰ ਕਦੇ ਵੀ ਆਪਣੀ ਇੱਜ਼ਤ ਉਹਦੇ ਹਵਾਲੇ ਨਾ ਕਰੋ, ਕਿਉਂਕਿ ਇਹੋ ਜਿਹੇ ਮੁੰਡੇ ਇੱਕ ਮਿੰਟ ਵਿੱਚ ਛੱਡ ਜਾਂਦੇ ਆ ਤੇ ਸਾਰੀ ਜ਼ਿੰਦਗੀ ਕੁੜੀਆਂ ਨੂੰ ਪਛਤਾਉਣਾ ਪੈ ਜਾਂਦਾ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।